Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਬਹੁਤ ਹੀ ਸੋਹਣੇ ਮੈਚਿੰਗ ਸੂਟ ਲੈ ਕੇ ਆਈ ਹਾਂ ਮੈਂ ਘਰ ਪਾਉਣ ਵਾਲੇ। ਬਹੁਤ ਵਧੀਆ ਕੁਆਲਿਟੀ ਹੈਗੀ। ਦੇਖੋ, ਇਹ ਕੁੜਤੀ ਹੈਗੀ ਆ ਤੇ ਇਹ ਸਲਵਾਰ ਹੈਗੀ ਆ। ਦੇਖੋ ਜੀ, ਪਿਓਰ ਕੈਂਬਰਿਕ ਕੋਟਨ ਦਾ ਕੱਪੜਾ ਹੈਗਾ ਜੀ, ਬਿਲਕੁਲ ਸੌਫਟ, ਇੱਕ ਵੀ ਧਾਗਾ ਇਹਦੇ ਵਿੱਚ ਰੇਸ ਵੀ ਨਹੀਂ ਹੈਗਾ ਤੇ ਬਹੁਤ ਹੀ ਸੋਹਣੇ ਸੂਟ ਨੇ ਜੀ। ਦੇਖੋ, ਮੈਚਿੰਗ ਦੇਖੋ, ਬਹੁਤ ਸੋਹਣੀ। ਸਲਵਾਰ ਸੂਟ ਬਣਾਓ, ਕੋਟ ਸੈੱਟ ਬਣਵਾਓ, ਭਾਵੇਂ ਪਲਾਜ਼ੋ ਸੂਟ ਬਣਵਾਓ। ਤੇ ਮੈਂ ਹੁਣ ਕਲਰ ਇਹਨਾਂ ਦੇ ਦਿਖਾਉਂਦੀ ਹਾਂ ਤੁਹਾਨੂੰ। ਕਲਰ ਬਹੁਤ ਸਾਰੇ ਆ ਗਏ ਨੇ। ਦੇਖੋ, ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈਗਾ ਜੀ। ਦੇਖੋ, ਇਹ ਸਲਵਾਰ ਬਣੂਗੀ ਤੇ ਇਹ ਕੁੜਤੀ ਬਣੂਗੀ ਜੀ। ਕੋਈ ਵੀ ਤੁਸੀਂ ਸੂਟ ਲੈ ਸਕਦੇ ਹੋ। ਰੇਟ ਇਹਦਾ ਪੈਣਾ ਜੀ ਛੇ ਸੌ ਰੁਪਈਏ। ਜੇ ਸਿੰਗਲ ਸੂਟ ਲਓਗੇ ਜੀ, ਛੇ ਸੌ ਰੁਪਏ ਦਾ ਸੂਟ ਪੈਣਾ ਜੀ, ਸ਼ਿਪਿੰਗ ਫਰੀ ਐਕਸਟਰਾ ਪਊਗੀ ਜੀ। ਤੇ ਜੇ ਤੁਸੀਂ ਦੋ ਸੂਟ ਲਓਗੇ ਤਾਂ ਤੁਹਾਨੂੰ ਬਾਰਾਂ ਸੌ ਦੇ ਦੋ ਸੂਟ ਪੈਣੇ ਆ ਤੇ ਸ਼ਿਪਿੰਗ ਫ੍ਰੀ ਹੋਏਗੀ ਜੀ। ਦੋ ਸੂਟਾਂ ਦੇ ਸ਼ਿਪਿੰਗ ਫ੍ਰੀ ਹੋਏਗੀ। ਜੇ ਇੱਕ ਸੂਟ ਲਓਗੇ ਜੀ, ਸ਼ਿਪਿੰਗ ਤੁਹਾਨੂੰ ਫਿਰ ਆਪਣੀ ਪੇ ਕਰਨੀ ਪਊਗੀ ਜੀ, ਪੰਜਾਹ ਰੁਪਏ ਐਕਸਟਰਾ ਪੇ ਕਰਨੇ ਪੈਣਗੇ ਜੀ। ਤੇ ਇਹਨਾਂ ਦੇ ਕਲਰ ਤੇ ਡਿਜ਼ਾਈਨ ਦੇਖ ਲਓ, ਬਹੁਤ ਸੋਹਣੇ ਸੂਟ ਨੇ ਜੀ। ਇਹ ਕੁੜੀਆਂ ਦੇ ਸੂਟ ਪਾਉਣ ਵਾਲੇ ਸੂਟ ਨੇ ਸਾਰੇ, ਬਹੁਤ ਵਧੀਆ ਕੁਆਲਿਟੀਆਂ ਨੇ ਜੀ। ਦੇਖੋ, ਤੇ ਸਾਰੇ ਹੀ ਇੱਕ ਨੰਬਰ ਮਾਲ ਹੈਗਾ, ਗਣਪਤੀ ਦਾ ਮਾਲ ਹੈਗਾ ਸਾਰਾ ਪਿਓਰ ਕੈਂਬਰਿਕ ਕੋਟਨ ਦੇ ਵਿੱਚ। ਤੇ ਕੁਆਲਿਟੀਆਂ ਦੇ ਚੈੱਕ ਤੁਸੀਂ ਕਰ ਸਕਦੇ ਹੋ, ਬਹੁਤ ਵਧੀਆ ਹੈਗੀ ਹੈ ਜੀ। ਇਹ ਅੱਜ ਹੀ ਮਾਲ ਉਤਰਿਆ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਇਹਨਾਂ ਦੀ। ਦੇਖੋ ਜੀ, ਪਿਓਰ ਕੈਂਬਰਿਕ ਕੋਟਨ ਹੈਗਾ ਜੀ, ਵਿਦਆਊਟ ਦੁਪੱਟਾ, ਤੇ ਕਲਰ ਵਗੈਰਾ ਇਹਨਾਂ ਦੇ ਖਰਾਬ ਨਹੀਂ ਹੋਣਗੇ ਤੇ ਬਹੁਤ ਵਧੀਆ ਸੂਟ ਨੇ ਜੀ। ਇੱਕ ਸੂਟ ਇਹ ਵਾਲਾ ਹੈਗਾ ਜੀ। ਇਹ ਦੇਖੋ, ਇਹ ਮਤਲਬ ਕੁੜਤੀ ਹੈਗੀ ਆ ਤੇ ਇਹ ਆਏਗੀ ਜੀ ਇਹਦੀ ਲਾਈਨਿੰਗ ਵਾਲੀ ਸਲਵਾਰ। ਤੇ ਬਹੁਤ ਸੋਹਣੇ ਸੂਟ ਨੇ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਸੂਟ ਆਰਡਰ ਕਰੇਗੇ ਕਰੋਗੇ ਤਾਂ ਛੇ ਸੌ ਰੁਪਏ ਦਾ ਸੂਟ ਹੈਗਾ ਤੇ ਪੰਜਾਹ ਰੁਪਏ ਦੀ ਸ਼ਿਪਿੰਗ ਪਊਗੀ ਜੀ ਤੇ ਸਾਢੇ ਛੇ ਸੌ ਦਾ ਸੂਟ ਪੈਣਾ ਆ। ਜੇ ਤੁਸੀਂ ਦੋ ਸੂਟ ਲਓਗੇ ਤਾਂ ਬਾਰਾਂ ਸੌ ਦੇ ਦੋ ਸੂਟ ਪੈਣਗੇ ਤੇ ਸ਼ਿਪਿੰਗ ਫ੍ਰੀ ਹੋਏਗੀ ਜੀ। ਦੇਖੋ, ਇੱਕ ਇਹ ਸੂਟ ਹੈਗਾ ਜੀ, ਇਹਦੀ ਮੈਂ ਤੁਹਾਨੂੰ ਸਲਵਾਰ ਨਹੀਂ ਦਿਖਾਈ। ਆਹ ਦੇਖੋ, ਕੁੜਤੀ ਹੈਗੀ ਆ ਤੇ ਇਹਦੀ ਸਲਵਾਰ ਹੈਗੀ ਆ। ਤੇ ਪਲਾਜੋ ਵਗੈਰਾ ਜਾਂ ਫਿਰ ਕੋਟ ਸੈੱਟ ਵਗੈਰਾ ਬਣਵਾਓਗੇ, ਬਹੁਤ ਸੋਹਣੇ ਸੂਟ ਹੈਗੇ ਨੇ ਜੀ ਤੇ ਗਰਮੀਆਂ ਦੇ ਪਾਉਣ ਵਾਲੇ ਸੂਟ ਨੇ, ਬਹੁਤ ਵਧੀਆ ਕੁਆਲਿਟੀ ਹੈਗੀ ਹੈ ਜੀ। ਤੇ ਆਹ ਦੇਖੋ ਜੀ, ਇੱਕ ਇਹ ਵਾਲਾ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਸਾਰੇ ਡਿਫਰੈਂਟ ਜਿਹੇ ਕਲਰ ਨੇ। ਇਹਦੀ ਸਲਵਾਰ ਹੈਗੀ ਹੈ ਜੀ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਆਪਣੇ ਸੂਟ ਬੁੱਕ ਕਰਾ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਹੈਗੀ। ਇਹ ਘੱਟ ਰੇਟਾਂ ਦੇ ਵਿੱਚ ਸੂਟ ਹੈਗੇ ਨੇ, ਵਧੀਆ ਕੁਆਲਿਟੀਆਂ ਨੇ। ਇੱਕ ਸੂਟ ਇਹ ਵਾਲਾ ਹੈਗਾ, ਇਹ ਆਲ ਓਵਰ ਪੰਜ ਮੀਟਰ ਸੂਟ ਹੈਗਾ ਜੀ, ਇਹ ਦੇਖੋ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਸੈਂਡ ਕਰ ਸਕਦੇ ਹੋ। ਸਾਰੀਆਂ ਕੁਆਲਿਟੀਆਂ ਇੱਕ ਨੰਬਰ ਹੋਣਗੀਆਂ ਜੀ। ਆ ਦੇਖੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।